ਆਪਣੀ ਸਿਹਤ ਪ੍ਰਤੀ ਵੀ ਜਾਗਣਾ। ਥੋੜਾ ਜਿਹਾ ਮੈਂ ਬੇਨਤੀ ਕਰਾਂ, ਸਿਹਤ ਜਿਹੜੀ ਸਾਡੀ ਹੈਲਥ ਹੈ, ਇਹਦੇ ਪ੍ਰਤੀ ਵੀ ਬੰਦੇ ਨੇ ਜਾਗ ਕੇ ਰਹਿਣਾ ਹੈ। ਦੋ ਤਰ੍ਹਾਂ ਦੀ ਸਿਹਤ ਹੁੰਦੀ ਹੈ ਜੀ, ਦੋ ਤਰ੍ਹਾਂ ਦੀ ਹੈਲਥ ਹੈ। ਇੱਕ ਸਾਡੀ ਫਿਜ਼ੀਕਲੀ ਹੈਲਥ, ਇੱਕ ਮੈਂਟਲੀ ਹੈਲਥ, ਜਾਣੀ ਕਿ ਇੱਕ ਸਾਡੀ ਸਰੀਰਕ ਸਿਹਤ, ਇੱਕ ਸਾਡੀ ਮਾਨਸਿਕ ਸਿਹਤ, ਦੋਨੇ ਤੰਦਰੁਸਤ ਹੋਣੀਆਂ ਚਾਹੀਦੀਆਂ। ਕਈ ਬੰਦੇ ਸਰੀਰਕ ਤੌਰ ਤੇ ਨਵੇਂ ਨਰੋਏ ਲੱਗਦੇ ਹੁੰਦੇ ਐ, ਮਾਨਸਿਕ ਤੌਰ ਤੇ ਬਿਮਾਰ ਹੁੰਦੇ ਐ। ਕਈ ਮਾਨਸਿਕ ਤੌਰ ਤੇ ਠੀਕ ਹੁੰਦੇ ਐ, ਸਰੀਰ ਨਹੀਂ ਉਹਨਾਂ ਦਾ ਉਹਨਾਂ ਦਾ ਸਾਥ ਦੇ ਰਿਹਾ ਹੁੰਦਾ। ਤਾਂ ਦੋਨੇ ਚੀਜ਼ਾਂ ਨਾਲ ਨਾਲ ਲੈ ਕੇ ਸਰੀਰਕ ਤੌਰ ਤੇ ਵੀ ਤੰਦਰੁਸਤ ਹੋਈਏ ਤੇ ਮਾਨਸਿਕ ਤੌਰ ਤੇ ਵੀ ਤੰਦਰੁਸਤ ਹੋਈਏ। ਤੇ ਨਹੀਂ ਸਾਡੇ ਹਾਲ ਪਤਾ ਕੀ ਹੁੰਦਾ ਹੈ, ਸੱਠ ਕੁ ਸਾਲਾਂ ਤੋਂ ਜਦੋਂ ਲੰਘ ਜਾਂਦੇ ਆ ਨਾ, ਬੁਰਾ ਨਾ ਮਨਾਇਓ, ਕਈ ਸੱਠ ਪੈਂਹਠ ਸਾਲਾਂ ਤੋਂ ਬਾਅਦ ਢੇਰੀ ਢਾਹ ਕੇ ਬਹਿ ਜਾਂਦੇ ਐ, ਕਲਪੀ ਬਹੁਤ ਜਾਂਦੇ ਐ। ਤੇ ਇੱਕ ਪਾਸੇ ਬਾਹਰਲੇ ਦੇਸ਼ਾਂ ਦੇ ਜਿਹੜੇ ਗੋਰੇ ਐ, ਉਹ ਨੱਬੇ ਨੱਬੇ ਸਾਲਾਂ ਦੇ ਹੋ ਕੇ ਵੀ ਨਵਾਂ ਕੁਝ ਸਿੱਖਦੇ ਐ, ਨਵਾਂ ਕੁਝ ਕਰਨਾ ਚਾਹੁੰਦੇ ਐ, ਉਹ ਜ਼ਿੰਦਗੀ ਨੂੰ ਮਾਣਦੇ ਐ। ਕਹਿੰਦੇ ਕੋਈ ਸਮੁੰਦਰੀ ਜਹਾਜ਼ ਜਾ ਰਿਹਾ ਸੀ, ਉਹਦੇ ਵਿੱਚ ਕੁਝ ਯਾਤਰੀ ਸਵਾਰ ਸਨ। ਉਹਨਾਂ ਵਿੱਚ ਇੱਕ ਆਪਣਾ ਵੀ ਸੀ, ਕਹਿ ਲਓ ਆਪਣੇ ਦੇਸ਼ ਦਾ, ਤੇ ਇੱਕ ਕੋਈ ਜਾਪਾਨ ਦਾ ਬੰਦਾ ਵੀ ਬੈਠਾ ਸੀ। ਆਪਣੇ ਵਾਲੇ ਦੀ ਉਮਰ ਕੁੱਲ ਪੈਂਹਠ ਕੁ ਸਾਲ ਦੀ ਸੀ ਤੇ ਜਾਪਾਨ ਵਾਲੇ ਦੀ ਉਮਰ ਪਚਾਨਵੇਂ ਸਾਲਾਂ ਦੀ ਸੀ। ਉਹ ਕੁਝ ਬੈਠਾ ਲਿਖੀ ਜਾਂਦਾ ਸੀਗਾ। ਆਪਣੇ ਵਾਲਾ ਉੱਠ ਕੇ ਉਹਦੇ ਕੋਲੇ ਵਗ ਗਿਆ, ਮਾੜਾ ਮੋਟਾ ਜਾਣਦਾ ਹੋਣਾ ਅੰਗਰੇਜ਼ੀ ਵੀ, ਚਲੋ ਗੱਲਾਂ ਕਰ ਲਈਏ। ਤੇ ਜਦੋਂ ਉਹਨੂੰ ਜਾ ਕੇ ਪੁੱਛਦਾ ਵੀ ਕੀ ਕਰੀ ਜਾਂਦਾ, ਉਹ ਕਹਿੰਦਾ ਮੈਂ ਨਾ ਕੁਝ ਨਵਾਂ ਲਿਖੀ ਜਾਂਦਾ, ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ, ਮੈਂ ਕੁਝ ਰੋਜ਼ ਨਵਾਂ ਲਿਖਦਾ ਰਹਿਣਾ, ਨਵਾਂ ਸਿੱਖਦਾ ਰਹਿਣਾ, ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਉਹ ਪਚਾਨਵੇਂ ਸਾਲਾਂ ਦਾ ਹੋਇਆ ਪਿਆ, ਜਿਵੇਂ ਆਪਣੇ ਆਮ ਨਹੀਂ ਕਹਿੰਦੇ ਤੇਰੀਆਂ ਸਿਵਿਆਂ 'ਚ ਲੱਤਾਂ, ਆਪਣੇ ਤਾਂ ਬੜੀ ਛੇਤੀ ਇਹ ਸ਼ਬਦ ਵਰਤਣ ਲੱਗ ਜਾਂਦੇ ਆ। ਕਹਿੰਦਾ ਪਚਾਨਵੇਂ ਸਾਲਾਂ ਦਾ ਹੋਇਆ ਪਿਆ, ਸਿਵਿਆਂ 'ਚ ਲੱਤਾਂ, ਤੇ ਹੁਣ ਨਵਾਂ ਕੀ ਕਰ ਦੇਂਗਾ? ਉਹ ਕਹਿੰਦਾ ਤੁਹਾਡੀ ਹਾਈ ਬਦਕਿਸਮਤੀ ਹੈ ਤੁਹਾਡੇ ਦੇਸ਼ ਦੇ ਲੋਕਾਂ ਦੀ। ਇਹ ਕਹਿੰਦਾ ਬਹੁਤ ਜਲਦੀ ਬਾਜੀ ਹਾਰ ਕੇ ਬੈਠ ਜਾਂਦੇ ਐ, ਪਰ ਮੈਂ ਬੇਨਤੀ ਕਰਦਾ ਹੁੰਨਾ, ਸਾਡੇ ਇਤਿਹਾਸ ਵਿੱਚ ਅਠਾਨਵੇਂ ਸਾਲਾਂ ਦਾ ਬਾਬਾ ਬੁੱਢਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਣਦਾ ਹੈ। ਸਰੀਰਕ ਤੌਰ ਤੇ ਕਿੰਨਾ ਤੰਦਰੁਸਤ ਹੋਊਗਾ, ਮਾਨਸਿਕ ਤੌਰ ਤੇ ਕਿੰਨਾ ਤੰਦਰੁਸਤ ਹੋਊਗਾ। ਸੱਚ ਜਾਣੋ, ਜੇ ਢੇਰੀ ਢਾਹ ਜਾਂਗੇ ਨਾ ਅਸੀਂ, ਤਾਂ ਬਹੁਤ ਜਲਦੀ ਸਾਡੇ ਤੇ ਬੁਢੇਪਾ ਆਉਣਾ ਸ਼ੁਰੂ ਹੋ ਜਾਂਦਾ ਹੈ, ਜਦੋਂ ਅਸੀਂ ਕੰਮ ਹੀ ਛੱਡਤਾ। ਮੈਂ ਤਾਂ ਕਹਿੰਦਾ ਰੋਜ਼ ਕੁਝ ਨਵਾਂ ਸਿੱਖਿਆ ਕਰੋ। ਆ ਜ਼ਰੂਰੀ ਥੋੜੀ ਹੈ ਵੀ ਕੋਈ ਅਸੀਂ ਨੈੱਟ ਤੋਂ ਹੀ ਸਿੱਖਣਾ ਹੈ, ਜ਼ਰੂਰੀ ਥੋੜੀ ਹੈ ਇਕੱਲਾ ਕਿਤਾਬਾਂ ਤੋਂ ਸਿੱਖਣਾ ਹੈ। ਹਰੇਕ ਬੰਦੇ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ, ਹਰ ਹਰੇਕ ਯਾਤਰਾ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ, ਹਰੇਕ ਸੜਕ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ, ਹਰੇਕ ਖੇਤ ਦੀ ਪੱਗ ਡੰਡੀ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ। ਆ ਤੁਹਾਡੇ ਗੁਰਦੁਆਰਾ ਸਾਹਿਬ 'ਚ ਫੁੱਲ ਖਿਲੇ ਹੋਏ ਆ, ਪੌਦਿਆਂ ਤੇ ਲੱਗੇ ਹੋਏ, ਇਹ ਵੀ ਕੁਝ ਨਾ ਕੁਝ ਸਿਖਾ ਰਹੇ ਆ। ਕੋਈ ਸਿੱਖਣ ਵਾਲਾ ਹੋਵੇ ਤਾਂ ਸਹੀ। ਜਿਹਨੇ ਕੁਝ ਸਿੱਖਣਾ ਹੈ ਨਾ ਸੱਜਣੋ, ਨਵਾਂ ਨਵਾਂ ਕੁਝ ਸਿੱਖਣਾ ਹੈ, ਰੇਤ ਦਾ ਇੱਕ ਕਿਣਕਾ ਵੀ ਤੈਨੂੰ ਸਿਖਾਉਣ ਦੀ ਸਮਰੱਥਾ ਰੱਖਦਾ ਹੈ।
ਜੇ ਨਹੀਂ ਸਿੱਖਣਾ, ਕਿੰਨੇ ਧਾਰਮਿਕ ਗ੍ਰੰਥ ਪਏ ਹੁਣ, ਬੰਦਾ ਨਹੀਂ ਕੁਝ ਸਿੱਖ ਸਕਦਾ। ਚਲੋ ਇਹ ਗੱਲ ਮੰਨਦੇ ਆਂ ਵੀ ਸਰੀਰ ਤੇ ਬੁਢੇਪਾ ਆਉਣਾ ਇੱਕ ਦਿਨ, ਪਰ ਬੁਢੇਪੇ ਨੂੰ ਵੀ ਮਾਣਿਆ ਜਾ ਸਕਦਾ ਹੈ, ਬੁਢੇਪੇ ਨੂੰ ਵੀ ਵਧੀਆ ਬਣਾਇਆ ਜਾ ਸਕਦਾ ਹੈ। ਸਾਡੇ ਧਰਮ ਵਿੱਚ ਤਾਂ ਇਹੋ ਜਿਹੀਆਂ ਮਾਣਯੋਗ ਸ਼ਖਸੀਅਤਾਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਵਰਗੀਆਂ ਸ਼ਖਸੀਅਤਾਂ ਬੈਠੀਆਂ, ਜਿਨ੍ਹਾਂ ਨੇ ਉਸ ਉਮਰ ਵਿੱਚ ਗਾਗਰ ਢੋ ਕੇ ਬਾਬੇ ਨਾਨਕ ਦੀ ਗੱਦੀ ਦਾ ਤੀਜਾ ਵਾਰਸ ਬਣਨਾ ਉਹਨਾਂ ਦੇ ਹਿੱਸੇ ਆਇਆ ਔਰ ਉਹਨੇ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਤੇ ਨਿਓਟਿਆਂ ਦੀ ਓਟ ਬਣੇ। ਜੇ ਕੁਝ ਨਵਾਂ ਸਿੱਖਦੇ ਸੀ, ਨਵਾਂ ਕਰਦੇ, ਨਹੀਂ ਤਾਂ ਜਿਹੜੀ ਉਮਰ ਵਿੱਚ ਬੰਦਾ ਰਿਟਾਇਰ ਹੋ ਜਾਂਦਾ ਹੈ, ਜਿਹੜੀ ਉਮਰ ਵਿੱਚ ਬੰਦਾ ਖੁੰਡੀ ਫੜ ਕੇ ਤੁਰਨ ਲੱਗ ਜਾਂਦਾ ਹੈ, ਉਸ ਉਮਰ ਵਿੱਚ ਸਾਡਾ ਬਾਪੂ ਅਮਰਦਾਸ ਗਾਗਰ ਢੋਂਦਾ ਸੀ। ਫਿਰ ਬਹੁਤਾ ਦੂਰ ਨਾ ਜਾਓ, ਦਮਦਮਾ ਸਾਹਿਬ ਦੇ ਨੇੜੇ ਹੀ ਬੈਠੇ ਆ, ਕਿੰਨੀ ਕੁ ਦੂਰ ਹੈ। ਜਿਹੜੀ ਉਮਰ ਵਿੱਚ ਬੰਦਾ ਖੁੰਡੀ ਤੇ ਤੁਰਦਾ ਹੈ, ਉਸ ਉਮਰ ਵਿੱਚ ਬਾਬਾ ਦੀਪ ਸਿੰਘ ਸਾਹਿਬ ਹੱਥ ਵਿੱਚ ਖੰਡਾ ਫੜ ਕੇ ਤੇ ਜ਼ਾਲਮਾਂ ਨੂੰ ਲਲਕਾਰ ਰਿਹਾ ਸੀ। ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਕਿੰਨੇ ਤੰਦਰੁਸਤ ਹੋਣਗੇ। ਜਦੋਂ ਮੈਂ ਕਿਤੇ ਯੂਨਾਨ ਦਾ ਇਤਿਹਾਸ ਪੜ੍ਹਦਾ ਨਾ, ਉਹ ਯੂਨਾਨ ਦਾ ਇਤਿਹਾਸ ਬਹੁਤਾ ਜਿਹੜਾ ਹੈ ਉਹ ਸੁਕਰਾਤ ਨੂੰ ਬਹੁਤ ਵਧੀਆ ਮੰਨਦਾ ਹੈ। ਸੁਕਰਾਤ ਆਪਦੇ ਸਮੇਂ ਦੇ ਬਹੁਤ ਮਹਾਨ ਵਿਦਵਾਨ ਹੋਏ, ਅੱਜ ਵੀ ਦੁਨੀਆ ਉਹਨਾਂ ਨੂੰ ਪੜ੍ਹ ਰਹੀ ਹੈ। ਉਹ ਵੀ ਕਹਿੰਦੇ ਹੁੰਦੇ ਸੀ ਅਖੀਰਲੇ ਵੇਲੇ ਤੱਕ ਕੁਝ ਸਿੱਖਦਾ ਰਹੀਂ। ਸ਼ਾਇਦ ਤੁਹਾਨੂੰ ਪਤਾ ਹੋਵੇ, ਉਹਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀ, ਜ਼ਹਿਰ ਦਾ ਪਿਆਲਾ ਤਿਆਰ ਕਰ ਦਿੱਤਾ ਗਿਆ ਸੀ, ਅੰਦਰ ਜ਼ਹਿਰ ਤਿਆਰ ਹੋ ਰਿਹਾ ਸੀ ਤੇ ਸੁਕਰਾਤ ਕਹਿ ਰਿਹਾ ਸੀ ਮੈਂ ਅਜੇ ਵੀ ਜ਼ਿੰਦਗੀ ਮਾਣੂੰਗਾ, ਜ਼ਿੰਦਗੀ ਨੂੰ ਦੇਖੂੰਗਾ, ਜ਼ਿੰਦਗੀ ਤੋਂ ਕੁਝ ਸਿੱਖੂੰਗਾ। ਇੱਕ ਸੱਜਣ ਨੇ ਇੱਥੋਂ ਤੱਕ ਲਿਖਿਆ, ਉਹਦਾ ਮਨ ਪਰਚਾਵਾ ਕਰਨ ਵਾਸਤੇ ਕੋਈ ਸਾਜ਼ ਵਜਾਉਣ ਵਾਲਾ ਲਿਆਂਦਾ। ਸਾਜ਼ ਵਜਾਉਣ ਵਾਲਾ ਆਪਦਾ ਸਾਜ਼ ਵਜਾ ਰਿਹਾ ਸੀ, ਉਹਦੇ ਵਿੱਚੋਂ ਕੋਈ ਧੁਨਾਂ ਕੱਢ ਰਿਹਾ ਸੀ ਤੇ ਸੁਕਰਾਤ ਉਹਨੂੰ ਕਹਿ ਰਿਹਾ ਸੀ ਆਹ ਧੁਨ ਮੈਨੂੰ ਸਿਖਾ, ਮੈਂ ਸਿੱਖਣੀ ਚਾਹੁੰਦਾ। ਉਹ ਕਹਿੰਦਾ ਵੀ ਤੇਰਾ ਤਾਂ ਤੇਰੇ ਵਾਸਤੇ ਤਾਂ ਜ਼ਹਿਰ ਦਾ ਪਿਆਲਾ ਤਿਆਰ ਹੋਈ ਜਾਂਦਾ ਹੈ ਤੇ ਤੂੰ ਤਾਂ ਮਰਨ ਦੀ ਤਿਆਰੀ ਕਰ। ਉਹ ਕਹਿੰਦਾ ਹਜੇ ਜ਼ਹਿਰ ਦਾ ਪਿਆਲਾ ਤਿਆਰ ਹੋਊਗਾ, ਉਹਨੂੰ ਟਾਈਮ ਲੱਗੂਗਾ, ਉਦੋਂ ਪਹਿਲਾਂ ਮੈਂ ਚਾਹੁੰਦਾ ਮੈਂ ਆਹ ਚੀਜ਼ ਸਿੱਖ ਕੇ ਜਾਵਾਂ ਦੁਨੀਆ ਚੋਂ। ਤੇ ਕਹਿੰਦਾ ਤੂੰ ਕਹਿੰਦਾ ਵੀ ਤੇਰਾ ਤੇਰੇ ਵਾਸਤੇ ਜ਼ਹਿਰ ਦਾ ਪਿਆਲਾ ਤਿਆਰ ਹੋਈ ਜਾਂਦਾ ਹੈ, ਐਨ ਜਮਾ ਜਦੋਂ ਜ਼ਹਿਰ ਦਾ ਪਿਆਲਾ ਮੈਂ ਮੂੰਹ ਨੂੰ ਲਾਉਂਗਾ, ਮੈਂ ਤਾਂ ਉਦੋਂ ਵੀ ਕੁਝ ਸਿੱਖ ਕੇ ਜਾਊਂਗਾ ਦੁਨੀਆ ਚੋਂ। ਸਿੱਖ ਦਾ ਤਾਂ ਮਤਲਬ ਹੀ ਸੱਜਣੋਂ ਸਿੱਖਣਾ ਸੀ। ਸਿੱਖ ਦਾ ਮਤਲਬ ਆਪਣੇ ਆਪ ਨੂੰ ਹਮੇਸ਼ਾ ਹੀ ਤਿਆਰ ਰਹਿਣਾ ਵੀ ਮੈਂ ਤਾਂ ਇੱਕ ਸਿੱਖਿਆਰਥੀ ਹਾਂ, ਮੈਨੂੰ ਕੁਝ ਨਾ ਕੁਝ ਜਿੱਥੋਂ ਮਿਲੇ ਸਿੱਖੀ ਸਿੱਖਿਆ ਗੁਰ ਵਿਚਾਰ। ਇਹ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਬਾਣੀ ਬਖਸ਼ਿਸ਼ ਕਰ ਰਹੀ ਹੈ। ਤੇ ਸੁਕਰਾਤ ਕਹਿੰਦਾ ਮੈਂ ਤਾਂ ਮਰਨ ਵੇਲੇ ਵੀ ਇੱਕ ਚੀਜ਼ ਸਿੱਖ ਕੇ ਜਾਊਂਗਾ। ਨਹੀਂ ਭਾਈ, ਮਰਨ ਵੇਲੇ ਤਾਂ ਭਾਦੋਂ ਦਾ ਮਹੀਨਾ ਜਿਵੇਂ ਚੱਲੀ ਜਾਂਦਾ ਨਾ, ਗੁਰਬਾਣੀ 'ਚ ਲਿਖਿਆ ਹੱਥ ਮਰੋੜੇ ਤਨ ਕੱਪੇ ਸਿਆਹ ਹੁਆ ਸੇਤ। ਕਿਧਰੇ ਘੁੰਡ ਮੁੜ ਜਾਂਦੇ ਐ, ਕਿਧਰੇ ਘੋਰੜੂ ਵੱਜਦੇ ਐ, ਕਿਧਰੇ ਪਸੀਨੇ ਆਉਂਦੇ ਐ। ਉਹ ਕਹਿੰਦਾ ਮੈਂ ਮੌਤ ਵੇਲੇ ਵੀ ਇੱਕ ਚੀਜ਼ ਸਿੱਖ ਕੇ ਜਾਊਂਗਾ। ਕਹਿੰਦਾ ਕੀ ਸਿੱਖੇਗਾ? ਕਹਿੰਦਾ ਮੌਤ ਵੇਲੇ ਮੈਂ ਮੌਤ ਸਿੱਖੂੰਗਾ। ਮੌਤ ਤਾਂ ਉਦੋਂ ਹੀ ਸਿੱਖਦਾ ਨਾ ਬੰਦਾ ਜਿੱਦੇ ਮੌਤ ਆਉਂਦੀ। ਹੁਣ ਆਪਾਂ ਨੂੰ ਕੋਈ ਪਤਾ ਨਹੀਂ, ਗੱਲਾਂ ਕਰੀ ਜਾਂਦੇ ਆ, ਮੈਂ ਬੜੀ ਵਿਆਖਿਆ ਕਰਤੀ ਜ਼ਿੰਦਗੀ ਦੇ ਵਿੱਚ ਮੌਤ ਦੀ।
ਪਰ ਜਿੱਦਾਂ ਸਾਹਮਣੇ ਖੜੀ ਹੋਈ, ਪਤਾ ਤਾਂ ਉਦੋਂ ਚੱਲੂਗਾ ਨਾ। ਫਰੀਦਾ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਜਾਂ ਲਿਖਿਆ ਜਿਵੇਂ ਮਲਕ ਜੇ ਕੰਨੀ, ਫਰੀਦਾ ਮਲਕ ਜੇ ਕੰਨੀ ਸੁਣੀਦਾ ਮੂੰਹ ਦੇ ਖਾਲੇ ਆਏ, ਜਿਹੜੇ ਦੀਆਂ ਗੱਲਾਂ ਕਰਦੇ ਸੀ ਵੀ ਉਹ ਖੜੀ ਐ ਸਾਹਮਣੇ। ਸੁਕਰਾਤ ਕਹਿੰਦਾ ਵੀ ਮੈਂ ਤਾਂ ਮਰਨ ਵੇਲੇ ਵੀ ਐ ਸਿੱਖ ਕੇ ਜਾਊਂਗਾ ਵੀ ਇਹਨੂੰ ਮੌਤ ਕਹਿੰਦੇ ਸੀ, ਆ ਖੜੀ ਐ ਸਾਹਮਣੇ। ਤੇ ਉਧਰੋਂ ਕਹਿੰਦੇ ਜ਼ਹਿਰ ਦਾ ਪਿਆਲਾ ਪੀ ਰਿਹਾ ਸੀ, ਉਧਰੋਂ ਦੱਸ ਰਿਹਾ ਸੀਗਾ ਵੀ ਹੁਣ ਇੱਥੋਂ ਤੱਕ ਜ਼ਹਿਰ ਅਸਰ ਕਰ ਗਿਆ, ਇੱਥੋਂ ਤੱਕ ਅਖੀਰਲੇ ਵੇਲੇ ਤੱਕ ਉਹ ਬੰਦਾ ਅਖੀਰਲੇ ਸਵਾਸ ਤੱਕ ਇਹ ਲਿਖਦਾ ਹੋਇਆ ਗਿਆ। ਹੋ ਸਕਦਾ ਕਹਿੰਦਾ ਵੀ ਹੁਣ ਮੈਥੋਂ ਬੋਲਿਆ ਨਾ ਜਾਵੇ, ਪਰ ਮੈਂ ਪੂਰੇ ਹੋਸ਼ 'ਚ ਹਾਂ।